ਜਾਓ ਫਿਰ ਪਾਣੀ ਲਾਓ, ਜਾਓ ਉਹ ਅੰਦਰ ਤੋੜ ਕੇ ਤਾਲੇ ਵੜਿਆ।
ਮੈਂ ਹੁਣ ਚੱਲ ਜਾਣਾ ਹੀ।
ਸਰ, ਅੰਦਰ ਸ਼ੀਸ਼ੇ ਤੋੜੇ ਆ।
ਜਾ ਪਾਣੀ ਲਿਆਓ। ਅੰਦਰ ਜਾ, ਅੰਦਰ।
ਸਰ, ਇੱਕ ਵਾਰ ਤੁਸੀਂ ਅੰਦਰ ਵੇਖੋ।
ਇੱਧਰ ਆਇਓ ਬਾਹਰ ਤੋਂ ਡੇਰਾ ਬਾਬਾ ਸੇਵਾ ਤੇ ਬਾਬੇ ਬਾਬੇ ਦਰਬਾਰ ਸਾਹਿਬ ਜਾਈਦਾ ਵਾ ਤੇ ਪੁੱਛ ਲਿਆ ਇੱਧਰ ਜਾਣਾ ਦਰਬਾਰ ਸਾਹਿਬ ਉੱਥੇ ਨਾ ਦਰਬਾਰ ਸਾਹਿਬ ਨਾ
ਪੂਰੀ ਨਹੀਂ
ਪੂਰੀ ਨਹੀਂ ਤਸੱਲੀ ਕੀਤੀ ਹੈ।
ਮੰਮੀ ਤੇ ਆ ਵੇਖੋ, ਆਹ ਤੋੜ ਕੇ ਅੰਦਰ ਸ਼ੀਸ਼ੇ ਨੂੰ ਫੇਰ ਅੰਦਰ ਵੜੇ ਜੇ। ਅਸੀਂ ਤਾਂ ਡੇਰੇ ਸੇਵਾ ਕਰਨ ਡਏ ਆ।
ਇਹਨੇ ਜਦੋਂ ਇਹਨੇ ਮੈਨੂੰ ਕਿਰਚ ਮਾਰੀ, ਇਹਨੇ ਮੁੜ ਕੇ ਇਹਨਾਂ ਗੇਟ ਟੱਪ ਕੇ ਭੱਜ ਗਿਆ। ਤੇ ਮੈਂ ਕਿਹਾ ਵਾ ਵੀ ਚਾਚੇ ਨੂੰ ਤੇ ਚਾਚੀ ਨੂੰ, ਮੈਂ ਕਿਹਾ ਪਿਓ ਨਹੀਂ ਆ ਕੇ ਤੈਨੂੰ ਮਾਰ ਗਏ ਆ। ਤੇ ਸਾਰਾ ਪਿੰਡ ਇਕੱਠਾ ਹੋ ਗਿਆ। ਜਦੋਂ ਮੁੰਡੇ ਨੇ ਮੋਟਰਸਾਈਕਲ ਭਜਾ ਕੇ ਮਗਰ ਲੱਗ ਗਏ ਸਾਰੇ। ਮੈਂ ਹੀ ਵੇਖਿਆ ਕਿ ਕਿਰਚ ਮੈਨੂੰ ਪਤਾ ਕਿੱਥੇ ਹੋਣਾ, ਕਿਰਚ ਸੁੱਟ ਕੇ।
ਤੇ ਕਿਰਚ ਫੜੀ ਏ ਇਹਨੂੰ। ਆ ਪੰਜ ਜਣੇ ਮੁੰਡੇ ਇਹ ਮਗਰ ਗਏ, ਇਹਨਾਂ ਨੇ ਜਾ ਕੇ ਫੜਿਆ ਵਾ ਮੋਟਰਸਾਈਕਲ।
ਉਹ ਵੀ ਸਿੰਘ ਦਾ ਪੂਰਾ ਨਾਮ ਕੀ ਹੈ?
ਉਹ ਵੀ ਪੂਰਾ ਨਾਂ ਕੀ ਆ ਤੇਰਾ? ਉਹ ਵੀ ਪੂਰਾ ਯੁਵਰਾਜ।
ਯੁਵਰਾਜ।
ਹਾਂਜੀ, ਯੁਵਰਾਜ।
ਇੱਕ ਜੱਗਾ ਵਾਲੀਆਂ ਹੁਣੇ ਚੁੱਕਿਆ ਗਿਆ।
ਚੋਰੀ ਦੇ ਮੋਟਰਸਾਈਕਲ ਮੋਟਰਸਾਈਕਲ ਵੀ ਚੁੱਕੀ ਚੋਰੀ ਦਾ ਹੀ ਹੋਣਾ।
ਚੋਰੀ ਦੇ ਚੋਰੀ ਤੋਂ ਅੱਜ ਨਾਲ ਉਹ ਕਹਿਣ ਡਿਆ।
ਆਰਸੀ ਉਹਦੀ ਉਹਨਾਂ ਦਿੱਤੀ ਨਹੀਂ।
ਅਵਤਾਰ ਸਿੰਘ, ਨਾਮ ਸਿੰਘ।
ਮੈਂ ਥਾਣਾ ਡੇਰਾ ਬਾਬਾ ਨਾਨਕ ਵਿਖੇ ਏਐਸਆਈ ਚਰਨਜੀਤ ਸਿੰਘ ਲੱਗਾ ਤੇ ਅੱਜ ਪਤਾ ਲੱਗਾ ਸੀ ਵੀ ਘੁੰਮਣ ਕਲਾਂ ਪਿੰਡ 'ਚ ਕੁਝ ਵਿਅਕਤੀਆਂ ਵੱਲੋਂ ਚੋਰੀ ਕਰਨ ਦੇ ਇਰਾਦੇ ਨਾਲ ਹਰਵਿੰਦਰ ਸਿੰਘ ਦੇ ਘਰੇ ਦਾਖਲ ਹੋਏ ਨੇ ਤੇ ਮੌਕੇ ਤੇ ਪੁੱਜੇ ਆ, ਜਿੱਥੇ ਆ ਕੇ ਵੇਖਿਆ ਵੀ ਹਰਵਿੰਦਰ ਸਿੰਘ ਦੇ ਘਰ ਦੋ ਤਿੰਨ ਬੰਦੇ ਜਿਹੜੇ ਨਾਮਲੂਮ ਸੀਗੇ ਉਹ ਦਾਖਲ ਹੋਏ ਨੇ ਤੇ ਗੁਆਂਢ ਰਹਿੰਦੇ, ਹਰਵਿੰਦਰ ਸਿੰਘ ਦੇ ਗੁਆਂਢ ਰਹਿੰਦੇ ਭਤੀਜੇ ਨੂੰ ਪਰਮਜੀਤ ਕੌਰ ਨੇ ਉਹਨਾਂ ਨੂੰ ਵੇਖ ਲਿਆ ਵੜਦੇ। ਉਹਨਾਂ ਨੇ ਮੈਸੇਜ ਲਾਇਆ ਫਿਰ ਤੇ ਪਿੰਡ ਦੇ ਲੋਕ ਇਕੱਠੇ ਹੋ ਗਏ। ਉਹਨਾਂ ਨੇ ਇੱਕ ਚੋਰ ਨੂੰ ਫੜ ਲਿਆ ਤੇ ਸਾਡੇ ਹੈਂਡਓਵਰ ਕੀਤਾ ਤੇ ਇਨਵੈਸਟੀਗੇਸ਼ਨ ਚੱਲ ਰਹੀ ਆ ਫਿਲਹਾਲ ਤੇ ਘਰ ਦੇ ਸ਼ੀਸ਼ੇ ਟੁੱਟੇ ਨੇ, ਅੰਦਰ ਸਮਾਨ ਖਿਲ ਰਿਹਾ। ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜਿਹੜੀ ਗੱਲ ਸਾਹਮਣੇ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ।
ਹਰਵਿੰਦਰ ਸਿੰਘ ਜੀ, ਅਸੀਂ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਸੇਵਾ ਵਾਸਤੇ ਰੋਜ਼ ਜਾਂਦੇ ਹਾਂ ਜੀ। ਅੱਜ ਵੀ ਅਸੀਂ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਸੇਵਾ ਵਾਸਤੇ ਗਏ ਸੀ ਜੀ। ਮੇਰੀ ਵਾਈਫ ਮੇਰੇ ਬਾਅਦ ਵੀ ਗਈ ਆ, ਮੈਂ ਸਵੇਰੇ ਸੱਤ ਜਾਂਦਾ ਜੀ, ਅੱਠ ਵਜੇ ਤੱਕ ਉੱਥੇ ਪਹੁੰਚ ਜਾਂਦਾ ਵਾ। ਤੇ ਮੈਂ ਇੱਕ ਘੰਟੇ ਵਾਸਤੇ ਪਿੰਡ ਆਇਆ ਸੀ ਬਾਬਾ ਛੁੱਟੀ ਲੈ ਕੇ, ਬਾਬਾ ਜੀ ਨੂੰ ਕੰਮ ਆ, ਤੇ ਉਹ ਮੈਂ ਆਪਣਾ ਕੰਮ ਕਰਕੇ ਵਾਪਸ ਗਿਆ ਦਰਬਾਰ ਸਾਹਿਬ। ਤੇ ਮਗਰੋਂ ਮੇਰੀ ਭਤੀਓ ਨੂੰਹ ਦਾ ਫੋਨ ਗਿਆ ਵਾ ਮੇਰੀ ਵਾਈਫ ਨੂੰ ਵੀ ਤੁਹਾਡੇ ਘਰ ਬੰਦੇ ਪੈ ਗਏ ਆ। ਜਦੋਂ ਅਸੀਂ ਆ ਕੇ ਵੇਖਿਆ, ਜਿੰਦਰਾ ਵੱਜਾ ਸਾਡਾ ਬਾਹਰਲਾ, ਉਹ ਟੱਪ ਕੇ ਟੱਪ ਕੇ ਸਾਡੇ ਅੰਦਰੋਂ ਆਇਆ ਵਾ। ਆਗ ਸ਼ੀਸ਼ਾ ਤੋੜਿਆ ਪਹਿਲਾਂ ਉਹਨੇ, ਖਿੜਕੀ ਖੋਲ੍ਹੀ ਆ, ਫਿਰ ਅੰਦਰ ਗਿਆ, ਸਾਰਾ ਸਮਾਨ ਫੋਲਿਆ ਉਹਨੇ, ਬੈੱਡ ਸਾਰੇ ਫੋਲੇ ਆ।
ਕਿੰਨੇ ਕਮਰੇ ਦੇ ਜੀ?
ਤਿੰਨ ਕਮਰਿਆਂ ਦੇ ਜੀ, ਤਿੰਨ ਅੰਦਰ ਬੈੱਡ ਆ ਸਾਡੇ, ਸਾਰੇ ਬੈੱਡ ਉਹਨੇ ਖੋਲ੍ਹਿਆ, ਅਲਮਾਰੀਆਂ ਖੋਲ੍ਹੀਆਂ ਸਾਡੀਆਂ। ਸਾਡੇ ਕੋਈ ਸੋਨਾ ਸਾਡੇ ਕੋਲ ਹੈ ਨਹੀਂ ਸੀ ਮਾਸਾ ਵੀ। ਸਾਡੇ ਕੋਲ ਨਗਦੀ ਪੰਜ ਹਜ਼ਾਰ ਰੁਪਈਆ ਸੀ ਅਲਮਾਰੀ ਵਿੱਚ ਪਿਆ, ਕੋਈ ਪੱਗ ਵਿੱਚ ਰੱਖੇ ਸੀ, ਕੋਈ ਪਰਸ ਵਿੱਚ ਰੱਖੇ ਸੀ। ਉਹ ਪਰਸ ਵਾਲੇ ਕੱਢ ਪਾਈ ਕੱਢ ਕੇ ਲਿਆ ਗਿਆ, ਫਿਰ ਪੱਗ ਵਾਲੇ ਪਾਏ ਹੁਣ ਰੱਖੇ, ਉਹ ਸਾਡੇ ਬਚ ਗਏ ਆ ਜੀ। ਸਾਡਾ ਨੁਕਸਾਨ ਹੋਇਆ ਵਾ। ਅਸੀਂ ਤੇ ਉਹਨੂੰ ਜਦੋਂ ਉਹਨੇ ਆਪਣਾ ਮੋਟਰਸਾਈਕਲ ਲਾ ਕੇ ਸਾਡੇ ਘਰ ਆਇਆ, ਉਹ ਉਹ ਭੱਜਿਆ, ਮੋਟਰਸਾਈਕਲ ਆਪਣਾ ਲੈ ਜਾ ਨਹੀਂ ਸਕਿਆ, ਨਾਲ ਛੱਡ ਕੇ ਭੱਜ ਗਿਆ ਵਾ। ਤੇ ਮਗਰ ਮੇਰਾ ਭਰਾ ਦਾ ਪੋਤਰਾ, ਇੱਕ ਮੁੰਡਾ ਹੋਰ ਸਾਡਾ ਆਪਣਾ ਮੁੰਡਾ ਜੀ, ਉਹਨਾਂ ਜਾ ਕੇ ਉਹਨੂੰ ਫੜਿਆ ਰਾਤ ਦੇ ਵਿੱਚੋਂ, ਸੁੱਟ ਲਿਆ ਉੱਥੇ। ਬੜੀ ਉਹਨਾਂ ਦਲੇਰੀ ਕੀਤੀ ਹੈ, ਬੜੀ ਸ਼ਾਬਾਸ਼ ਹੈ, ਮੈਂ ਮੰਨਦਾ ਉਹਨਾਂ ਦੀ। ਚੋਰ ਫੜ ਲਿਆ ਉਹਨਾਂ ਨੇ, ਬੜੀ ਹਿੰਮਤ ਮਾਰੀ ਹੈ, ਬੜਾ ਮਾਣ ਹੈ ਸਾਨੂੰ ਇਹ ਗੱਲ ਤੇ, ਆਪਣਾ ਚੋਰ ਫੜ ਲਿਆ। ਬਾਕੀ ਸਾਡੀ ਇਹ ਮੰਗ ਹੈ ਵੀ ਸਾਨੂੰ ਹੁਣ ਪਤਾ ਲੱਗੇ ਵੀ ਇਹਨੂੰ ਕਿਹਨੇ ਭੇਜਿਆ ਵਾ, ਕਿੰਨੇ ਬੰਦੇ ਆਏ ਨੇ, ਕਿੰਨੇ, ਇਹ ਸਾਨੂੰ ਦੱਸਦਾ ਸੱਚੇਗਾ ਵੀ ਕੀ ਇਹ ਕਿੰਨੇ ਬੰਦੇ ਨੇ, ਕਿੰਨੇ ਨਹੀਂ ਸਹੀ ਬੰਦਾ। ਤੇ ਸਾਡਾ ਮੇਰਾ ਬੇਟਾ ਬਾਹਰ ਹੈ, ਸਾਨੂੰ ਖਤਰਾ ਹੈ ਨਾ ਕੋਈ ਤੱਕ ਰਾਤ ਰਾਤ ਹੁਣ ਕੋਈ ਸੱਟ ਪੱਟ ਲਾ ਜੇ, ਸਾਨੂੰ ਖਤਰਾ ਵਾ। ਸਾਡੀ ਇਹ ਮੰਗ ਆ ਵੀ ਸਾਨੂੰ ਕੋਈ ਪੱਕਾ ਪਤਾ ਲੱਗੇ ਵੀ ਇਹਨੂੰ ਕਿਹਨੇ ਭੇਜਿਆ ਵਾ, ਅਗਾਂਹ ਵਾਸਤੇ ਆਪਣਾ ਕੋਈ ਅਸੀਂ ਅਰੇਂਜਮੈਂਟ ਕੋਈ ਬੰਦੋਬਸਤ ਕਰਾਂਗੇ। ਇਹ ਸਾਡੀ ਬੇਨਤੀ।
ਮੇਰਾ ਨਾਮ ਗੁਰਬਾਜ ਸਿੰਘ ਹੈ, ਪਿੰਡ ਘੁੰਮਣ ਆ। ਮਤਲਬ ਸਰ ਆਪਾਂ ਨਾ ਉੱਥੇ ਬੈਠੇ ਹਾਂ ਤੇ ਮਤਲਬ ਆਵਾਜ਼ਾਂ ਵੂਜਾਂ ਸੁਣੀਆਂ ਸੀ, ਲੰਮੇ ਪਏ ਹਾਂ, ਆਪਣੇ ਧਿਆਨ ਨਾਲ ਸਾਨੂੰ ਨਹੀਂ ਪਤਾ। ਤੇ ਸਰ ਇਹ ਨਾ ਮੋਟਰਸਾਈਕਲ ਭਜਾਇਆ ਇਹਨੇ, ਇਹ ਪੈਲੀਆਂ ਥਾਣੀ ਉੱਤੋਂ ਦੀ ਪਿੰਡ ਦੇ ਉੱਤੋਂ ਦੀ ਹੋਇਆ ਵਾ ਤੇ ਉੱਥੋਂ ਯਕਦਮ ਮੈਨੂੰ ਜਾ ਕੇ ਫੜਿਆ ਵਾ ਆਪਾਂ ਦੋਵਾਂ ਜਣਿਆਂ ਨੇ।
ਕਿੰਨੇ ਜਣੇ ਸੀ ਤੁਸੀਂ ਜਿਹੜੇ ਮਗਰੇ ਦੇ ਚੜੇ?
ਸਰ ਆਪਾਂ ਦੋ ਜਾਣੇ ਸੀ, ਬਾਕੀ ਬਾਅਦ ਚ ਆਏ।
ਕੋਈ ਇਹਨਾਂ ਨੂੰ ਕੋਈ ਚੀਜ਼, ਕੋਈ ਹਥਿਆਰ, ਕੋਈ ਹੋਰ ਵਗੈਰਾ?
ਨਹੀਂ ਸਰ, ਕੁਝ ਨਹੀਂ ਮਿਲਿਆ, ਉਹ ਪੈਸੇ ਮਿਲੇ ਨੇ ਬਸ।
ਇਹ ਕਿੰਨੇ ਜਾਣੇ ਸੀ?
ਇਹ ਸਰ ਹੈਗੇ ਤਿੰਨ ਕੁ ਜਣੇ, ਇੱਕੋ ਕਾਬੂ ਆਇਆ, ਬਾਕੀ ਭੱਜ ਗਏ ਸਰ।